ਦੋਸਤੋ, ਨਵੀਂ ਫਿਲਮ ਰਜਨੀ ਦੇ ਸੰਬੰਧ ਦੇ ਵਿੱਚ ਬਹੁਤ ਹੀ ਰੌਚਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੇਕਰ ਪੰਜਾਬੀ ਸਿਨੇਮਾ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਮਾਂ ਪਹਿਲਾਂ ਨਾਨਕ ਨਾਮ ਜਹਾਜ਼ ਹੈ, ਸਵਾ ਲੱਖ ਸੇ ਏਕ ਲੜਾਊਂ, ਫਿਰ ਉੱਚਾ ਦਰ ਬਾਬੇ ਨਾਨਕ ਦਾ, ਉਸ ਸਮੇਂ ਦੇ ਦੌਰਾਨ ਭਗਤ ਧੰਨਾ ਜੱਟ, ਤੇ ਇਸੇ ਤਰ੍ਹਾਂ ਹੀ ਜਿਵੇਂ ਜਿਵੇਂ ਵਕਤ ਬਦਲਦਾ ਗਿਆ, ਫਿਲਮਾਂ ਬਣਾਉਣ ਦੀ ਜਿਹੜੀ ਤਕਨੀਕ ਹੈ ਉਹਦੇ ਵਿੱਚ ਕਾਫੀ ਜ਼ਿਆਦਾ ਸੁਧਾਰ ਹੋਇਆ, ਤੇ ਇਸੇ ਤਰ੍ਹਾਂ ਹੀ ਕਹਾਣੀਆਂ ਦੇ ਵਿੱਚ ਵੀ ਲਗਾਤਾਰ ਜਿਹੜੀ ਹੈ ਉਹਨਾਂ ਦੀ ਕਹਾਣੀਆਂ ਦੀ ਜਿਹੜੀ ਬਣਾਵਟ ਹੈ ਫਿਲਮਾਂ ਦੀ, ਉਹਦੇ ਵਿੱਚ ਵੀ ਵੱਖ-ਵੱਖ ਸਮਿਆਂ ਦੇ ਉੱਪਰ ਪੰਜਾਬੀ ਫਿਲਮਾਂ 'ਚ ਖਾਸ ਕਰਕੇ ਫਰਕ ਆਉਂਦਾ ਗਿਆ, ਕਾਫੀ ਜ਼ਿਆਦਾ ਬਦਲਾਅ ਆ ਗਿਆ। ਇੱਕ ਵਕਤ ਅਜਿਹਾ ਆਇਆ ਕਿ ਜਦੋਂ ਧਾਰਮਿਕ ਫਿਲਮਾਂ ਬੰਦ ਹੀ ਹੋ ਗਈਆਂ ਬਣਨੀਆਂ, ਤੇ ਉਸ ਦੇ ਦੌਰਾਨ ਹੀ ਫੇਰ ਦੁਬਾਰਾ ਇੱਕ ਵਾਰ ਨਵੇਂ ਸਿਰੇ ਤੋਂ ਚਾਰ ਸਾਹਿਬਜ਼ਾਦੇ ਫਿਲਮ ਆਈ, ਜਿਹੜਾ ਕਿ ਅਜਿਹਾ ਵਕਤ ਆਇਆ ਕਿ ਕਈ ਸਿਨੇਮਾ ਘਰ ਅਜਿਹੇ ਸਨ ਜਦੋਂ ਲੋਕ ਦਰਸ਼ਕ ਫਿਲਮ ਨੂੰ ਵੇਖ ਕੇ ਬਾਹਰ ਨਿਕਲਦੇ ਸਨ ਤਾਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਹੰਝੂ ਹੁੰਦੇ ਸਨ, ਤੇ ਇਸ ਦੇ ਨਾਲ ਨਾਲ ਕੁਝ ਲੋਕ ਉਹ ਵੀ ਸਨ ਜਿਹੜੇ ਆਪਣੇ ਗੁਰੂ ਦੇ ਪਿਆਰ ਦੇ ਵਿੱਚ, ਗੁਰੂ ਦੇ ਰੰਗ ਵਿੱਚ ਰੰਗੇ ਹੋਏ ਅੱਥਰੂ ਵਹਾ ਰਹੇ ਸਨ ਤੇ ਸਿਨੇਮਾ ਦੀਆਂ ਜਿਹੜੀਆਂ ਪੌੜੀਆਂ ਚੜ੍ਹਦੇ ਸਮੇਂ ਉਸ ਨੂੰ ਮੱਥਾ ਵੀ ਟੇਕ ਰਹੇ ਸਨ। ਤਾਂ ਇਸੇ ਦੇ ਦੌਰਾਨ ਹੀ ਇਸੇ ਤਰ੍ਹਾਂ ਹੀ ਫੇਰ ਫਿਲਮ ਆਈ ਧਾਰਮਿਕ ਕਹਿ ਲਈਏ ਤਾਂ ਮਸਤਾਨੇ, ਤੇ ਇਸੇ ਤਰ੍ਹਾਂ ਹੀ ਕੁਝ ਹੋਰ ਫਿਲਮਾਂ ਆਈਆਂ। ਤਾਂ ਹੁਣ ਫੇਰ ਇੱਕ ਵਾਰੀ ਪੰਜਾਬੀ ਸਿਨੇਮਾ ਦੀ ਚਰਚਾ ਫੇਰ ਜ਼ੋਰਾਂ ਤੇ ਹੈ, ਜਿਸ ਦੇ ਦੌਰਾਨ ਰਜਨੀ ਫਿਲਮ ਆਈ ਹੈ। ਰਜਨੀ ਫਿਲਮ ਦੇ ਸੰਬੰਧ 'ਚ ਗੱਲਬਾਤ ਕਰਾਂਗੇ, ਮੇਰੇ ਨਾਲ ਨੇ ਮੇਰੇ ਸਾਥੀ ਪ੍ਰਿਤਪਾਲ ਸਿੰਘ ਮਾਹੋਰਾਣਾ। ਮਾਹੋਰਾਣਾ, ਕੀ ਕਹਿਣਾ ਚਾਹੋਗੇ ਰਜਨੀ ਫਿਲਮ ਦੇ ਸੰਬੰਧ 'ਚ?
ਦੇਖੋ, ਜਿਹੜਾ ਅੱਜ ਇੰਟਰਨੈਟ ਦਾ ਦੌਰ ਹੈ, ਅੱਜ ਜਿਹੜੀ ਪਕੜ ਹੈ ਨਾ ਇੰਟਰਨੈਟ ਦੀ, ਉਹ ਤੁਹਾਡੇ ਦਰਸ਼ਕ ਦੇ ਦਿਮਾਗ ਨੂੰ ਹੈ, ਉਹ ਦਿਮਾਗ 'ਤੇ ਵਾਰ ਕਰਦਾ ਹੈ ਅਤੇ ਜਿਹੜੀ ਸਾਡੀ ਆਈਸਾਈਟ ਹੈ ਸਾਨੂੰ ਦਿਖਾਉਂਦਾ ਐਸੇ ਵਿਜ਼ੂਅਲ ਕਿ ਅਸੀਂ ਭੱਜੇ ਜਾਂਦੇ ਹਾਂ। ਵੈਬ ਸੀਰੀਜ਼ ਦਾ ਦੌਰ ਹੈ ਜਿਹੜਾ ਅੱਜ ਹੈ, ਜਿਹੜਾ ਦੇਸ਼ ਵਿਦੇਸ਼ ਹਰ ਭਾਸ਼ਾ ਦੀ ਵੈਬ ਸੀਰੀਜ਼ ਵੱਲ ਸਾਡੇ ਦਰਸ਼ਕ ਖਿੱਚੇ ਜਾਂਦੇ ਨੇ। ਹੁਣ ਇਸ ਦੌਰ ਦੇ ਵਿੱਚ ਜਦੋਂ ਦਿਮਾਗ ਦੀ ਖਿੱਚ ਪੈਂਦੀ ਹੋਵੇ, ਉਦੋਂ ਜਦ ਕੋਈ ਤੁਹਾਡੇ ਦਿਲ ਦੀ ਗੱਲ ਕਰੇ ਨਾ, ਉਹ ਤਾਂ ਵਾਕਈ ਸਵੀਕਾਰ ਹੁੰਦਾ, ਕਿਉਂਕਿ ਇੱਕ ਤਾਂ ਫਰਜ਼ ਦੀ ਗੱਲ ਆ, ਸਾਡੇ ਧਰਮ ਦੀ ਗੱਲ ਹੈ, ਸਾਡੇ ਅਸਲ ਕਿਰਦਾਰ ਦੀ ਗੱਲ ਹੈ। ਉਸ ਨੂੰ ਲੈ ਕੇ ਪੰਜਾਹ ਸਾਲ ਦੇ ਬਾਅਦ ਕੋਈ ਇੰਨਾ ਤਕੜਾ ਕੰਸੈਪਟ ਆਇਆ। ਪੰਜਾਹ ਸਾਲ ਮੀਨਸ ਉੱਨੀ ਸੌ ਚੁਹੱਤਰ 'ਚ ਨਾਨਕ ਨਾਮ ਜਹਾਜ਼ ਦਾ ਫਿਲਮ ਆਈ ਸੀ। ਉੱਨੀ ਸੌ ਚੁਹੱਤਰ ਵਿੱਚ ਇਸੇ ਕੰਸੈਪਟ 'ਤੇ ਇੱਕ ਹੋਰ ਫਿਲਮ ਆਈ ਸੀ, ਦਾਰਾ ਸਿੰਘ ਉਸ ਵੇਲੇ ਦੇ ਜਿਹੜੇ ਤਕੜੇ ਹੋਰ ਫਿਲਮ ਸਟਾਰ ਸਨ ਉਹ ਸਨ, ਅਤੇ ਦੁੱਖ ਭੰਜਨ ਤੇਰਾ ਨਾਮ ਫਿਲਮ ਦਾ ਨਾਮ ਸੀਗਾ। ਅਤੇ ਲਗਭਗ ਉਸੇ ਕੰਸੈਪਟ ਨੂੰ ਲੈ ਕੇ ਹੁਣ ਉਸੇ ਚੀਜ਼ ਨੂੰ ਦੁਬਾਰਾ ਫਿਲਮਾਇਆ ਗਿਆ ਜਦੋਂ। ਇਸ ਕਰਕੇ ਨਵੀਂ ਪੀੜ੍ਹੀ, ਇੱਕ ਨਵੀਂ ਜਨਰੇਸ਼ਨ ਜਿਹੜੀ ਵੱਡੀ ਹੋ ਗਈ ਹੈ, ਉਹਨਾਂ ਨੂੰ ਇੱਕ ਫਿਲਮ ਕਲਾ ਦੇ ਜ਼ਰੀਏ ਆਪਣੇ ਦਿਲ ਦੀ ਗੱਲ ਹੈ, ਆਪਣੇ ਅਸਲ ਕਲਚਰ ਦੀ ਗੱਲ ਹੈ ਜਿਹੜੀ, ਉਹਨੂੰ ਸਮਝਣ ਦਾ ਮੌਕਾ ਮਿਲੂਗਾ। ਔਰ ਮੇਰੇ ਖਿਆਲ 'ਚ ਇਹ ਇਸ ਵਾਸਤੇ ਜਿਹੜਾ ਪੰਜਾਬੀ ਸਿਨੇਮਾ ਵਧਾਈ ਦਾ ਪਾਤਰ ਹੈ ਵੀ ਉਹਨਾਂ ਨੇ ਇੰਨੀ ਡੀਪਲੀ ਇਸ ਬਰੀਕੀ ਦੇ ਨਾਲ ਇੱਕ ਬੀਤੇ ਹੋਏ ਜ਼ਮਾਨੇ ਦੀ ਸੱਚੀ ਕਹਾਣੀ ਨੂੰ ਕਿਰਦਾਰਾਂ ਦੇ ਜ਼ਰੀਏ ਨਵੀਂ ਜਨਰੇਸ਼ਨ ਅੱਗੇ ਪੇਸ਼ ਕੀਤਾ। ਅਜਿਹੀਆਂ ਚੀਜ਼ਾਂ ਮੋਸਟਲੀ welcome ਹੁੰਦੀਆਂ ਨੇ ਅਤੇ ਸਦਾਬਹਾਰ ਹੁੰਦੀਆਂ ਨੇ। ਜਿਸ ਤਰ੍ਹਾਂ ਤੁਸੀਂ ਆਖਿਆ ਪਹਿਲਾਂ ਮਸਤਾਨੇ ਫਿਲਮ ਲਾਸਟ ਈਅਰ ਆਈ, ਇਹ ਵੀ ਉਮੀਦ ਸੀਗੀ ਵੀ ਸ਼ਾਇਦ ਉਹਦਾ ਪਾਰਟ ਟੂ ਬਣੇਗਾ। ਮਸਤਾਨੇ ਫਿਲਮ ਦੇਖੋ ਇੰਨੀ ਜ਼ਿਆਦਾ ਉੱਥੇ ਮੈਂ ਜਦ ਦਰਸ਼ਕ ਦੇਖੇ ਨਾ ਮਸਤਾਨੇ ਫਿਲਮ ਦੇ, ਉਹ ਦਰਸ਼ਕ ਸਨ ਜਿਹੜੇ ਆਮ ਤੌਰ 'ਤੇ ਸ਼ੋਪਿੰਗ ਮਾਲ ਜਾਂ ਸਿਨੇਮਾ 'ਚ ਨਹੀਂ ਜਾਂਦੇ, ਉਹ ਜਸਟ ਫਾਰ ਉਹ ਫਿਲਮ ਦੇਖਣ ਗਏ ਸੀਗੇ। ਉਹਦੇ ਵਿੱਚ ਇੱਕ ਆਪਣਾਪਣ ਸੀ, ਇੱਕ ਪੰਜਾਬੀਅਤ ਸੀ, ਸਿੱਖੀ ਨਾਲ ਜੁੜੀ ਹੋਈ ਗੱਲਬਾਤ ਸੀਗੀ। ਉਹ ਹੋਰ ਫਿਲਮਾਂ 'ਚ ਜਾਂ ਕਿਤੇ ਵੀ ਉਹ ਨੈੱਟ 'ਤੇ ਨਜ਼ਰ ਨਹੀਂ ਆਉਂਦੀ। ਉਸੇ ਤਰ੍ਹਾਂ ਇਹ ਇਹ ਇੱਕਮਾਤਰ ਕਦਮ ਨੇ ਜਿਹੜੇ ਇਹ, ਇਸ ਕਰਕੇ ਇਹਨਾਂ ਨੂੰ ਬੂਸਟ ਮਿਲਣਾ ਜਾਂ ਇਹਨਾਂ ਨੂੰ ਸਕਸੈਸ ਮਿਲਣਾ, ਉਹ ਇੱਕ ਠੀਕ ਹੈ, ਐਕਸਪੈਕਟੇਸ਼ਨ ਹੈਗੀ ਉੱਥੇ ਤੱਕ ਪਹੁੰਚੇਗੀ, ਪਰ ਉਸ ਤੋਂ ਵੀ ਅੱਗੇ ਦੀ ਗੱਲ ਹੈ। ਅਸੀਂ ਬੀਤੇ ਹੋਏ ਨੂੰ ਕੁਝ ਪਲ ਲਈ ਆਪਾਂ ਸਿਨੇਮਾ 'ਚ ਬੈਠ ਕੇ ਮਾਣਦੇ ਹਾਂ, ਮਹਿਸੂਸ ਕਰਦੇ ਹਾਂ ਆਪਣੇ ਆਪ ਨਾਲ, ਭਾਵੇਂ ਅਸੀਂ ਦੇਸ਼ ਵਿਦੇਸ਼ ਬੈਠੇ ਹਾਂ, ਕਿੱਥੇ ਵੀ ਬੈਠੇ ਹਾਂ। ਇਸ ਕਰਕੇ ਇਹ ਵਧਾਈ ਵੀ ਆ ਅਤੇ ਠੀਕ ਹੈ, ਇਹਦੇ ਨਾਲ ਜੁੜੀਆਂ ਸਾਡੀਆਂ ਫਰਿਆਦਾਂ ਵੀ ਨੇ ਵੀ ਸਿਰੇ ਚੜ੍ਹੇਗੀ।
ਤੇ ਇਸ ਦੇ ਨਾਲ ਨਾਲ ਜਿਹੜੇ ਬਹੁਤ ਹੀ ਸ਼ਾਂਤ ਸੁਭਾਅ ਦੇ ਮਾਲਕ ਨੇ ਰੂਪੀ ਗਿੱਲ, ਜਿਹੜੇ ਮੈਡਮ ਇਹਨਾਂ ਦੇ ਵਿੱਚ ਮੁੱਖ ਕਿਰਦਾਰ ਨਿਭਾ ਰਹੇ ਨੇ, ਤਾਂ ਜਿਹੜੇ ਯੋਗਰਾਜ ਸਿੰਘ ਨੇ ਉਹ ਕਿਸ ਤਰ੍ਹਾਂ ਦਾ ਦਰਸ਼ਕ ਮਹਿਸੂਸ ਕਰਨਗੇ ਜਦੋਂ ਉਹਨਾਂ ਨੂੰ ਸਕਰੀਨ ਦੇ ਉੱਪਰ ਵੇਖਣਗੇ, ਜਿਨ੍ਹਾਂ ਨੇ ਰਜਨੀ ਦੇ ਪਿਤਾ ਦਾ ਰੋਲ ਨਿਭਾਇਆ?
ਜੀ। ਹੂੰ। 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 ਦੇਖੋ, ਯੋਗਰਾਜ ਵਰਸਾਟਾਈਲ ਉਹ ਐਕਟਰ ਹੈ, ਉਹ ਇੱਕ ਨਾ ਗੁੱਡ ਐਕਟਰ ਹੈ। ਇੱਕ ਤਾਂ ਹੁੰਦਾ ਐਕਟਰ, ਇੱਕ ਗੁੱਡ ਐਕਟਰ, ਇੱਕ ਗ੍ਰੇਟ ਐਕਟਰ ਹੁੰਦਾ। ਐਕਟਰ ਉਹ ਹੁੰਦਾ ਜਿਸ ਨੂੰ ਜਿਹੜਾ ਦ੍ਰਿਸ਼ ਸਮਝਾ ਦਿੱਤਾ ਉਹਨੇ ਉਸ ਤਰ੍ਹਾਂ ਦਾ ਪੇਸ਼ ਕਰਨਾ। ਆਪਾਂ ਉਹਨੂੰ ਸਟੇਜ 'ਤੇ ਵੀ ਕਹਿ ਸਕਦੇ ਹਾਂ, ਟੀ ਵੀ 'ਤੇ ਜਾਂ ਫਿਲਮ ਦੇ ਵਿੱਚ ਐਕਟਰ ਹੁੰਦੇ ਆ। ਪੰਜਾਬੀ ਸਿਨੇਮਾ ਦੇ ਵਿੱਚ ਇਸ ਟਾਈਮ ਫਿਲਮਾਂ ਦੇ ਜੇ ਜ਼ਿਆਦਾਤਰ ਸਾਡੇ ਐਕਟਰਸ ਨੇ ਜਿਹੜੇ ਕੰਮ ਕਰਦੇ ਆ, ਵੀ ਜੋ ਐਕਸਪੈਕਟੇਸ਼ਨ ਸੀ ਉਹਨੇ ਕਰਤੀ। ਯੋਗਰਾਜ ਦੇ ਵਿੱਚ ਵੱਡਾ ਸਕਿੱਲ ਹੈ, ਉਹ ਵੱਧ ਕਰਕੇ ਦਿਖਾਉਂਦਾ। ਉਹਨੂੰ ਜਿੰਨਾ ਡਾਇਰੈਕਟਰ ਨੇ ਕਿਹਾ ਨਾ ਯੋਗਰਾਜ ਨੂੰ, ਉਹ ਉਹਦੇ ਨਾਲੋਂ ਪੰਜ ਕਦਮ ਅੱਗੇ ਵੱਧ ਕੇ ਦਿਖਾਉਂਦਾ। ਕੋਈ ਵੀ ਉਹਦਾ ਭਾਵੇਂ ਨਾ ਤੁਸੀਂ ਯੋਗਰਾਜ ਹੋਰਾਂ ਦਾ ਤੁਸੀਂ ਛੋਟਾ ਜਿਹਾ ਸੀਨ ਦੇਖ ਲਓ ਕਮੇਡੀ ਤੋਂ ਬਿਨਾਂ ਵਾਲੇ, ਜਦੋਂ ਸੀਰੀਅਸ ਕਰਦਾ ਨਾ, ਉਹਦੀ ਬਰਾਬਰੀ ਬਾਲੀਵੁੱਡ ਦਾ ਵੀ ਕੋਈ ਐਕਟਰ ਨਹੀਂ ਕਰ ਸਕਦਾ। ਵਰਸਾਟਾਈਲ ਬੜਾ ਤਕੜਾ ਐਕਟਰ ਹੈ ਅਤੇ ਮੈਨੂੰ ਉਮੀਦ ਆ ਕਿ ਇਹਦੇ ਵਿੱਚ ਉਹ ਆਪਣੇ ਕਿਰਦਾਰ ਦੀ, ਆਪਣੇ ਐਕਸਪ੍ਰੈਸ਼ਨ ਦੀ ਇੱਕ ਡਿਫਰੈਂਟ ਲੁੱਕ ਦੇਵੇਗਾ। ਠੀਕ ਹੈ, ਉਹ ਜਸਟੀਫਾਈ ਕਰੇਗਾ ਉਸ ਕਰੈਕਟਰ ਦੇ ਨਾਲ ਜੋ ਉਹਨੂੰ ਦਿੱਤਾ ਗਿਆ, ਪਰ ਯੋਗਰਾਜ ਜਦੋਂ ਵੀ ਸਕਰੀਨ 'ਤੇ ਉਹ ਐਂਟਰ ਹੁੰਦਾ ਨਾ, ਤਾਂ ਉਹ ਦਰਸ਼ਕ ਨੂੰ ਖਿੱਚਦਾ। ਇਹ ਬਹੁਤ ਘੱਟ ਲੋਕਾਂ 'ਚ ਖਿੱਚ ਹੁੰਦੀ ਆ। ਵਧਾਈ ਦੇ ਪਾਤਰ ਨੇ ਇਹ ਫਿਲਮ ਦੇ ਮੇਕਰ, ਜੇਕਰ ਉਹਨਾਂ ਨੂੰ ਯੋਗਰਾਜ ਮਿਲਿਆ।
ਜੀ ਜੀ ਇਸ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਸੰਗੀਤ ਦੀ ਪ੍ਰਮੋਸ਼ਨ ਹੈ, ਉਹ ਪਿੰਕੀ ਧਾਲੀਵਾਲ ਕਰ ਰਹੇ ਨੇ, ਮੈਡ ਫਾਰ ਮਿਊਜ਼ਿਕ ਵਾਲੇ।
ਮੈਨੂੰ ਬਹੁਤ ਉਮੀਦ ਆ ਉਹਨਾਂ ਤੋਂ। ਜੀ। ਹੂੰ।
ਉਹਨਾਂ ਦੀ ਇੱਕ ਵਿਲੱਖਣਤਾ ਹੈ ਉਸ ਨੌਜਵਾਨ ਦੀ ਕਿ ਉਹਨਾਂ ਨੇ ਪਿਛਲੇ ਦਿਨ ਇੱਕ ਗੀਤ ਦਿੱਤਾ ਸੀ, ਚੱਲ ਮੇਰੇ ਨਾਲ ਚੁਬਾਰੇ ਤੇ ਮੈਂ ਦੇਵਾਂ ਪਿੰਡ ਵਿਖਾ ਤੈਨੂੰ, ਤੇ ਉਹ ਪਿੰਡ ਦੇ ਇਕੱਲੇ ਇਕੱਲੇ ਘਰ ਨੂੰ ਦੱਸਦਾ ਵੀ ਉਹ ਟਾਹਲੀ ਵਾਲੇ ਘਰ 'ਚ ਜਿਹੜਾ ਗੁਰਸਿੱਖ ਅਕਾਲੀ ਬਾਬਾ ਰਹਿੰਦਾ, ਉਹਦੇ ਚਾਰੇ ਪੁੱਤਰਾਂ ਨੂੰ ਕਿਵੇਂ ਝੂਠੇ ਮੁਕਾਬਲੇ 'ਚ ਮਾਰ ਦਿੱਤਾ ਗਿਆ ਸੀ।
ਹੂੰ। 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 ਹੂੰ।
ਤੇ ਇਸੇ ਤਰ੍ਹਾਂ ਹੀ ਜਿਹੜਾ ਇੱਕ ਪੁਲਿਸ ਦਾ ਆਫੀਸਰ ਹੁੰਦਾ, ਜਿਵੇਂ ਉਹਨੇ ਘਾਣ ਕੀਤਾ ਜਵਾਨੀ ਦਾ ਤੇ ਉਹਨੇ ਪੈਸਾ ਇੰਨਾ ਜ਼ਿਆਦਾ ਬਣਾਇਆ, ਤੇ ਉਸ ਤੋਂ ਬਾਅਦ 'ਚ ਪਤਾ ਲੱਗਾ ਵੀ ਉਹ ਖੁਦ ਵੀ ਬੰਦਾ ਪਾਗਲ ਹੋ ਗਿਆ ਤੇ ਉਹਦਾ ਪੁੱਤਰ ਜਿਹੜਾ ਨਸ਼ੇੜੀ ਨਸ਼ਾ ਛਡਾਊ ਕੇਂਦਰ ਦੇ ਵਿੱਚ ਉਹਦਾ ਪੁੱਤਰ ਦਾਖਲ ਹੈ, ਤੇ ਉਹ ਅੱਜ ਬੁਢਾਪੇ ਵੇਲੇ ਮਤਲਬ ਕਿ ਤੜਫ ਰਿਹਾ ਕਿ ਮੈਂ ਜਿੰਨੇ ਪਾਪ ਕੀਤੇ ਸਨ, ਮੇਰੇ ਪਾਪਾਂ ਦੀ ਕਮਾਈ ਜਿਹੜੀ ਹੈ ਜਾਂ ਜਿਹੜੇ ਮੇਰੇ ਕੀਤੇ ਹੋਏ ਪਾਪ ਨੇ ਮੇਰੇ ਅੱਗੇ ਆ ਗਏ ਨੇ।
ਹੂੰ। ਹੂੰ। ਹੂੰ।
ਮੇਰਾ ਕਹਿਣ ਤੋਂ ਭਾਵ ਹੈ ਰਜਨੀ ਫਿਲਮ ਨਾਲ ਇਸ ਗੱਲ ਦਾ ਜ਼ਿਕਰ ਕਰਨ ਦਾ ਕਿ ਜਿਹੜਾ ਪ੍ਰੋਡਿਊਸਰ ਇਸ ਤਰ੍ਹਾਂ ਦੀ ਸੋਚ ਰੱਖ ਰਿਹਾ, ਉਹ ਇੱਕ ਆਪਣੇ ਗੀਤ ਦੇ ਵਿੱਚ ਬੜਾ ਵੱਡਾ ਕਾਰਨਾਮਾ ਕਰਦਾ ਹੈ। ਬਹੁਤ ਮੁਸ਼ਕਲ ਹੈ ਇਸ ਤਰ੍ਹਾਂ ਇੱਕ ਵੱਡੇ ਪੰਜਾਬ ਦੇ ਇਤਿਹਾਸ ਨੂੰ ਢਾਈ ਮਿੰਟ ਦੇ ਗੀਤ ਦੇ ਵਿੱਚ ਫਿੱਟ ਕਰਕੇ ਵਿਖਾ ਦੇਣਾ। ਅਤੇ ਉਹ ਜਿਹੜਾ ਪ੍ਰੋਡਿਊਸਰ ਹੈ, ਕਿਤੇ ਨਾ ਕਿਤੇ ਜਦੋਂ ਬਦਲਿਆ ਹੋਇਆ ਯੁੱਗ ਹੈ, ਅੱਜ ਤੁਸੀਂ ਮਿਊਜ਼ਿਕ ਵੇਖਦੇ ਹੋ, ਪੰਜਾਬੀ ਸੰਗੀਤ ਹੈ, ਜਦੋਂ ਤੁਸੀਂ ਵੇਖਦੇ ਹੋ ਇਹ 'ਚ ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਵੇਖਣ ਨੂੰ ਮਿਲਦੀਆਂ ਨੇ, ਬੜੇ ਕਈ ਤਾਂ ਅਜੀਬੋ ਗਰੀਬ ਜਿਹੇ ਗੀਤ ਹੁੰਦੇ ਨੇ, ਅਜੀਬੋ ਗਰੀਬ ਫਿਲਮਾਂ ਹੁੰਦੀਆਂ ਨੇ। ਤਾਂ ਇਹੋ ਜਿਹੇ ਵਕਤ ਚੱਲਦੇ ਵੀ ਜਿਹੜਾ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਦਿੰਦਾ, ਇਸ ਤਰ੍ਹਾਂ ਦੀਆਂ ਪੇਸ਼ਕਸ਼ ਲੈ ਆਉਂਦਾ ਧਾਰਮਿਕ, ਚਾਹੇ ਉਹ ਬੀਬੀ ਰਜਨੀ ਵਰਗੇ ਜਿਹੜੇ ਇਹ ਫਿਲਮਾਂ ਨੇ, ਤਾਂ ਇਹਦੇ ਵਿੱਚ ਆਪਣੇ ਆਪ 'ਚ ਇੱਕ ਲੱਗਦਾ ਜ਼ਰੂਰ ਹੈ ਕਿ ਚੱਲਦੀ ਤੇਜ਼ ਹਨੇਰੀ ਦੇ ਵਿੱਚ ਦੀਵਾ ਲੈ ਕੇ ਤੁਰਨ ਵਾਲਾ ਕੰਮ ਕਰਦੇ ਨੇ।
ਹਾਂ, ਇਹਦੇ ਵਿੱਚ ਦੋ ਤਿੰਨ ਚੀਜ਼ਾਂ ਜੁੜਦੀਆਂ ਨੇ। ਇੱਕ ਤਾਂ ਇਹ ਹੈ, ਜਦੋਂ ਨਾ ਅਸੀਂ ਕੋਈ ਹਿਸਟੋਰੀਕਲ ਕੰਸੈਪਟ 'ਤੇ ਫਿਲਮ ਬਣਾ ਰਹੇ ਹੁੰਦੇ ਹਾਂ, ਉਹਦੇ ਵਿੱਚ ਸੰਗੀਤ ਦੇਣਾ ਇੱਕ ਮਿਊਜ਼ਿਕ ਡਾਇਰੈਕਟਰ ਦੇ ਲਈ ਬਹੁਤ ਵੱਡਾ ਚੈਲੰਜ ਹੁੰਦਾ, ਉਹਦੇ ਲਈ ਇੱਕ ਟੈਨਸ਼ਨ ਹੁੰਦੀ ਆ, ਕਿਉਂਕਿ ਜਦੋਂ ਨਾ ਬੰਦਾ ਸਿਨੇਮਾ 'ਤੇ ਦੇਖ ਰਿਹਾ, ਦਰਸ਼ਕ ਹੈ, ਉਹਨੂੰ ਇਹਨਾਂ ਬਰੀਕੀਆਂ ਦਾ ਕੋਈ ਜ਼ਿਆਦਾ ਉਹਨੇ ਲੈਣ ਦੇਣ ਨਹੀਂ ਹੁੰਦਾ। ਉਹ ਫਿਲਮ ਦੇਖਣ ਗਿਆ, ਉਹ ਇੱਕ ਇਤਿਹਾਸ ਨਾਲ ਜੁੜਨ ਗਿਆ। ਆਪਾਂ ਉਹਨਾਂ ਨੂੰ ਵਸਤਰ ਤਾਂ ਦਿਖਾਤੇ ਪੁਰਾਣੇ ਪੁਰਾਣੇ ਕਰੈਕਟਰ ਦਿਖਾਤੇ, ਉਸ ਹਿਸਾਬ ਨਾਲ ਅਸੀਂ ਫਿਲਮਾਂਕਣ ਵੀ ਕਰਤਾ, ਸਭ ਕੁਛ ਪੁਰਾਣਾ ਦਿਖਾ ਰਹੇ ਹਾਂ। ਜਦੋਂ ਮਿਊਜ਼ਿਕ ਬੈਕਗਰਾਊਂਡ 'ਤੇ ਆਉਂਦਾ ਜਾਂ ਫਿਰ ਕੋਈ ਬੋਲ ਜਿਹੜੇ ਗਾਏ ਜਾਂਦੇ ਆ ਨਾ, ਉਹ ਫਿਰ ਦਰਸ਼ਕ ਐਕਸਪੈਕਟ ਇਹ ਕਰਦਾ ਕਿ ਉਸ ਦੌਰ ਦੇ ਢੰਗ ਦੇ ਵਿੱਚ ਹੋਣ, ਉਸ ਦੌਰ ਦੇ ਇੰਸਟਰੂਮੈਂਟ ਦੇ ਨਾਲ ਹੋਣ। ਉਹਨੂੰ ਆਪਾਂ ਅੱਜ ਦੇ ਆਧੁਨਿਕ ਇੰਸਟਰੂਮੈਂਟ ਦੇ ਨਾਲ ਨਹੀਂ ਦਿਖਾ ਸਕਦੇ। ਜੇਕਰ ਦਿਖਾਏ ਵੀ ਜਾਂਦੇ ਨੇ ਤਾਂ ਉਹ ਦਰਸ਼ਕ ਹਜਮ ਨਹੀਂ ਕਰ ਪਾਉਂਦਾ। ਮਿਊਜ਼ਿਕ ਦੇਣਾ ਕੋਈ ਇਹਦੇ ਵਿੱਚ ਇਹ ਨਹੀਂ ਹੁੰਦਾ ਕਿ ਤੁਸੀਂ ਬਹੁਤ ਉਹਨੂੰ ਰਨਿੰਗ ਜਾਂ ਕਿਸੇ ਦੌੜ 'ਚ ਲੈ ਕੇ ਜਾਣਾ।
ਨਹੀਂ, ਉਹਨਾਂ ਨੇ ਮਿਊਜ਼ਿਕ ਹੀ ਨਹੀਂ ਦਿੱਤਾ ਹੈਗਾ, ਉਹਨਾਂ ਨੇ ਸੰਗੀਤ ਵਿਤਰਨ ਕਰਿਆ, ਮਤਲਬ ਮਿਊਜ਼ਿਕ ਦੀ ਸੰਗੀਤ ਸੰਗੀਤ ਦੀ ਪ੍ਰਮੋਸ਼ਨ ਹੈ, ਜਿਹੜੇ ਗੀਤ ਨੇ ਉਹਨਾਂ ਦੀ ਕੰਪਨੀ ਪੇਸ਼ ਕਰ ਰਹੀ ਹੈ।
ਹੂੰ। ਨਹੀਂ, ਪਰ ਪ੍ਰਮੋਸ਼ਨ ਤਾਂ ਫਿਰ ਸੰਗੀਤ 'ਤੇ ਆ ਕੇ ਖੜ੍ਹਦਾ ਨਾ। ਜਦੋਂ ਇਹੋ ਜਿਹੀਆਂ ਫਿਲਮਾਂ ਦੀ ਆਪਾਂ ਪ੍ਰਮੋਸ਼ਨ ਕਰਦੇ ਹਾਂ, ਇਹਦੇ ਵਿੱਚ ਕੋਈ ਜ਼ਿਆਦਾ ਵਪਾਰਕ ਲਾਹਾ ਨਹੀਂ ਹੋਣਾ ਚਾਹੀਦਾ। ਜਦੋਂ ਨਾ ਅਸੀਂ ਕਿਸੇ ਅਜਿਹੇ ਇਤਿਹਾਸਿਕ ਮੁੱਦੇ 'ਤੇ ਫਿਲਮ ਬਣਾ ਰਹੇ ਹਾਂ, ਉਹ ਇੱਕ ਮਿਊਜ਼ਿਕ ਐਕਸਪੈਕਟ ਕਰਦਾ ਦਰਸ਼ਕ ਡਾਕੂਮੈਂਟਰੀ ਵਾਂਗੂ ਹੋਵੇ ਕਿ ਉਸ ਲੈਵਲ 'ਤੇ ਲੈ ਕੇ ਜਾਵੇ, ਨਾ ਕਿ ਅੱਜ ਦਾ ਤਿੰਨ ਮਿੰਟ ਦਾ ਪੰਜ ਮਿੰਟ ਦੀ ਬੰਦਿਸ਼ ਦੇ ਵਿੱਚ।
ਪਰ ਪਰ ਮਹਾਰਾਣੇ ਜੇ ਜੇਕਰ ਪ੍ਰੋਡਿਊਸਰ ਨੂੰ ਕੁਛ ਬਚੇਗਾ ਨਹੀਂ ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਫਿਲਮਾਂ ਨੇ ਉਹ ਆਉਣਗੀਆਂ ਨਹੀਂ, ਕਿਉਂਕਿ
ਹਾਂਜੀ, ਹਾਂ। ਹੂੰ। ਨਹੀਂ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਪ੍ਰੋਡਿਊਸਰ ਨੂੰ ਕੁਛ ਬਚੇਗਾ ਨਹੀਂ। ਇਹਦੇ ਵਿੱਚ ਅਜਿਹਾ ਕੰਸੈਪਟ ਹੈ ਨਾ, ਜਦੋਂ ਲੈ ਕੇ ਆਉਂਦੇ ਆ, ਮੈਂ ਤੁਹਾਨੂੰ ਪਹਿਲਾਂ ਹੀ ਆਖਿਆ ਕਿ ਅੱਜ ਯੁੱਗ ਦਿਮਾਗ ਨੂੰ ਖਿੱਚ ਪਾਉਂਦਾ, ਅੱਖਾਂ ਨੂੰ ਖਿੱਚ ਪਾਉਂਦਾ, ਜਿਹੜਾ ਦਿਲ ਨੂੰ ਖਿੱਚ ਪਾਏ ਉਹਨੂੰ ਤਾਂ ਕੋਈ ਇਨਕਾਰ ਕਰ ਹੀ ਨਹੀਂ ਸਕਦਾ। ਉਹ ਫਾਰਮੂਲਾ ਇਹਦੇ 'ਚ ਨਹੀਂ ਚੱਲਦਾ ਹੁੰਦਾ ਧਾਰਮਿਕ ਫਿਲਮਾਂ 'ਚ, ਜਿਹੜਾ ਆਮ ਦੂਜੀਆਂ ਵਪਾਰਕ ਫਿਲਮਾਂ 'ਚ ਚੱਲਦਾ ਹੁੰਦਾ। ਇਹਦੇ ਵਿੱਚ ਕੋਈ ਫਾਰਮੂਲਾ ਨਹੀਂ ਹੁੰਦਾ, ਇਹਨੇ ਸਿਰਫ ਉਹ ਇੱਕ ਡਾਕੂਮੈਂਟਰੀ ਵਾਂਗ ਹੁੰਦਾ, ਉਹ ਤੋਂ ਥੋੜ੍ਹਾ ਜਿਹਾ ਚਾਰ ਕਦਮ ਅੱਗੇ ਜਾਣਾ ਹੁੰਦਾ, ਫਿਰ ਪਿੱਛੇ ਮੁੜਨਾ ਹੁੰਦਾ। ਇਹਨੇ ਦਰਸ਼ਕ ਦੇ ਦਿਲ ਨੂੰ ਹਲੂਣਾ ਦੇਣਾ ਹੁੰਦਾ, ਉਹ ਯੁੱਗ ਦਿਖਾਉਣਾ ਹੁੰਦਾ। ਜਦ ਦਰਸ਼ਕ ਜਦੋਂ ਸਿਨੇਮਾ 'ਚੋਂ ਬਾਹਰ ਆਵੇ ਨਾ, ਤਾਂ ਉਹ ਘੱਟੋ ਘੱਟ ਦੋ ਤਿੰਨ ਘੰਟੇ ਲਈ ਉਸ ਯੁੱਗ ਨੂੰ ਮਹਿਸੂਸ ਕਰੇ ਵੀ ਮੈਂ ਉਹ ਜੀ ਕੇ ਆਇਆ। ਇਸ ਕਰਕੇ ਉਸ ਫਿਲਮ ਦੀ ਡਾਇਰੈਕਸ਼ਨ ਜਾਂ ਫਿਰ ਉਹਦਾ ਸੰਗੀਤ ਆ, ਕਰੈਕਟਰ ਨੇ ਜਿੰਨੇ ਨੇ, ਉਹ ਜਿੰਨਾ ਉਸ ਦੌਰ ਦੇ ਨੇੜੇ ਹੋਣਗੇ, ਓਨਾ ਉਹ ਜ਼ਿਆਦਾ ਖਿੱਚਣਗੇ ਅੱਜ ਦੇ ਲੋਕਾਂ ਨੂੰ।
ਪਰ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਜੇਕਰ ਉਹਨਾਂ ਨੂੰ ਉਸੇ ਤਰ੍ਹਾਂ ਦੀ ਪਿਕਚਰਾਈਜੇਸ਼ਨ, ਉਹਨਾਂ ਨੂੰ ਪੂਰਾ ਟੋਪ ਦਾ ਚਾਹੀਦਾ, ਉਹਨਾਂ ਨੂੰ ਸੰਗੀਤ ਪੂਰਾ ਟੋਪ ਦਾ ਚਾਹੀਦਾ, ਇਹਨਾਂ ਚੀਜ਼ਾਂ ਦੇ ਉੱਪਰ ਬਹੁਤ ਬੇਹੱਦ ਖਰਚਾ ਆਉਂਦਾ।
ਹੂੰ। ਹਾਂਜੀ।
ਤੇ ਅਸੀਂ ਚਾਹਾਂਗੇ ਕਿ ਜਿਹੜੇ ਸਾਡੇ ਪੰਜਾਬੀ ਸਿਨੇਮਾ ਜਗਤ ਦੀਆਂ ਉਹ ਹਸਤੀਆਂ, ਉਹ ਪ੍ਰੋਡਿਊਸਰ ਨੇ, ਨਿਰਮਾਤਾ ਨੇ, ਚਾਹੇ ਨਿਰਦੇਸ਼ਕ ਨੇ, ਫਿਲਮ ਨੂੰ ਬਣਾਉਣ ਵਾਲੇ ਨੇ, ਜਾਂ ਇਕੱਲਾ ਇਕੱਲਾ ਇਨਸਾਨ, ਚਾਹੇ ਕਿਸੇ ਨੇ ਕਲਾਕਾਰ ਦੇ ਕੋਲ ਮਾਈਕ ਦੀ ਮਦਦ ਕੀਤੀ ਹੈ, ਚਾਹੇ ਕਿਸੇ ਨੇ ਕਿਸੇ ਨੂੰ ਪੱਖੀ ਝੱਲੀ ਹੈ, ਸਾਡੇ ਕਹਿਣ ਤੋਂ ਭਾਵੇਂ ਕੋਈ ਮੇਕਅਪ ਕਰ ਮੇਕਅਪ ਵਾਲਾ, ਉਹ ਕਾਮਯਾਬ ਹੋਣੀਆਂ ਚਾਹੀਦੀਆਂ ਨੇ। ਇਹ ਫਿਲਮਾਂ ਬਹੁਤ ਬੇਹੱਦ ਕਾਮਯਾਬ ਹੋਣੀਆਂ ਚਾਹੀਦੀਆਂ ਨੇ, ਤਾਂ ਹੀ ਸਾਡਾ ਜਿਹੜਾ ਭਾਰਤ ਦੀ ਜੋ ਸਾਡੀ ਪਰੰਪਰਾ ਹੈ, ਜੋ ਸਾਡਾ ਸਿੱਖ ਇਤਿਹਾਸ ਹੈ, ਜੇ ਅਸੀਂ ਆਪਣੇ ਪੰਜਾਬ ਦੀ ਗੱਲ ਕਰੀਏ ਤਾਂ ਸਿੱਖ ਕੌਮ ਦਾ ਇਤਿਹਾਸ ਹੈ, ਤਾਂ ਹੀ ਉਹ ਅੱਗੇ ਵਧੇਗਾ ਜੇਕਰ ਨਿਰਮਾਤਾ ਦੀ ਝੋਲੀ ਦੇ ਵਿੱਚ ਉਹਦਾ ਇਨਾਮ ਵੀ ਪਵੇਗਾ, ਅਤੇ ਤਾਂ ਹੀ ਸਾਨੂੰ ਇਸ ਤਰ੍ਹਾਂ ਦੀਆਂ ਸੋਹਣੀਆਂ ਵੰਨਗੀਆਂ ਜਿਹੜੀਆਂ ਨੇ ਸੰਗੀਤ ਜਗਤ ਦੇ ਵਿੱਚ, ਫਿਲਮ ਜਗਤ ਦੇ ਵਿੱਚ ਵੇਖਣ ਨੂੰ ਮਿਲਣ। ਫਿਲਮ ਰਜਨੀ ਦੀ ਜਿਹੜੀ ਸਟਾਰ ਕਾਸਟਿੰਗ ਹੈ, ਉਹ ਜਿਵੇਂ ਵੱਖ-ਵੱਖ ਥਾਵਾਂ ਦੇ ਉੱਪਰ ਜਾ ਰਹੇ ਨੇ, ਜਿਹੜੇ ਜੱਸ ਬਾਜਵਾ ਨੇ ਫਿਲਮ ਦੇ ਮੁੱਖ ਕਿਰਦਾਰ ਜਿਨ੍ਹਾਂ ਨੇ ਨਿਭਾਇਆ, ਉਹ ਹੀਰੋ ਜਿਹੜਾ ਉਸ ਦੇ ਵਾਸਤੇ ਵੀ ਪਰਖ ਦੀ ਘੜੀ ਹੈ, ਕਿਉਂਕਿ ਬੇਹੱਦ ਬੇਸ਼ੱਕ ਆਪਾਂ ਨੂੰ ਅੱਜ ਗੀਤਾਂ ਦੇ ਵਿੱਚ ਜਿੰਨੇ ਵੀ ਆਪਾਂ ਟ੍ਰੇਲਰ ਦੇਖ ਰਹੇ ਹਾਂ, ਉਹਨਾਂ ਦੇ ਵਿੱਚ ਵੇਖਣ 'ਤੇ ਲੱਗਦਾ ਕਿ ਬੀਬੀ ਰਜਨੀ ਜਿਹੜੀ ਹੈ ਜਦੋਂ ਉਹ ਰੇਹੜੀ ਨੂੰ ਖਿੱਚੀ ਫਿਰਦੀ ਹੈ ਤਾਂ ਇੱਕ ਵਿਅਕਤੀ ਬੈਠਾ ਹੋਇਆ ਨਹੀਂ, ਪਰ ਇਸ ਤਰ੍ਹਾਂ ਦੇ ਜਿਹੜੇ ਕਲਾਤਮਿਕ ਜਿਹੜੇ ਇਸ ਤਰ੍ਹਾਂ ਦੇ ਰੋਲ ਨਿਭਾਉਣੇ ਬੇਹੱਦ ਗੁੰਝਲਦਾਰ ਅਤੇ ਬੇਹੱਦ ਮੁਸ਼ਕਲ ਹੁੰਦੇ ਨੇ। ਪਰ ਜੇ ਕੋਈ ਦਰਸ਼ਕਾਂ ਨੂੰ ਠਹਿਰਨ ਵਾਸਤੇ ਮਜਬੂਰ ਕਰ ਦਿੰਦਾ, ਜੇਕਰ ਦਰਸ਼ਕਾਂ ਦੇ ਅੱਖਾਂ ਦੇ ਵਿੱਚ ਫਿਲਮ ਦੇ ਅਖੀਰ 'ਤੇ ਜਾ ਕੇ ਹੰਝੂ ਨੇ, ਅੱਖਾਂ ਭਰੀਆਂ ਹੋਈਆਂ ਨੇ, ਅੱਖਾਂ ਨਮ ਨੇ, ਅਤੇ ਲੋਕ ਵਾਰ-ਵਾਰ ਪਿੱਛੇ ਨੂੰ ਤਸਵੀਰਾਂ ਵੱਲ ਵੇਖ ਕੇ ਮੁੜ ਕੇ ਵੇਖ ਰਹੇ ਨੇ, ਤਾਂ ਆਪਣੇ ਆਪ ਦੇ ਵਿੱਚ ਹੀ ਫਿਰ ਪਤਾ ਲੱਗ ਜਾਂਦਾ ਕਿ ਕੌਣ ਕਿੰਨਾ ਕਿੰਨਾ ਉਸਨੇ ਆਪਣੀ ਰੋਲ ਦੇ ਨਾਲ ਜਿਹੜਾ ਸਹੀ ਇਨਸਾਫ ਕੀਤਾ ਹੈ।
ਹੂੰ ਦੇਖੋ, ਜਿਹੜਾ ਨਾ ਇਨਸਾਨ ਹੈ ਉਹਦੇ ਦਿਲ ਦੇ ਵਿੱਚ ਇੱਕ ਖਾਸ ਜਗ੍ਹਾ ਹੁੰਦੀ ਹੈ ਮਦਰ ਮਾਂ ਲਈ, ਭੈਣ ਲਈ, ਬੱਚੀ ਲਈ। ਉਹ ਜਗ੍ਹਾ ਦੀ ਹੋਰ ਕੋਈ ਰੀਪਲੇਸਮੈਂਟ ਨਹੀਂ ਹੁੰਦੀ। ਉਹ ਸਤਿਕਾਰ ਹੈ, ਉਹ ਪਿਆਰ ਹੈ, ਸਨੇਹ ਹਮੇਸ਼ਾ ਰਹਿੰਦਾ, ਹਰ ਯੁੱਗ 'ਚ ਰਹਿੰਦਾ। ਅਤੇ ਹੁਣ ਜਦੋਂ ਤੁਸੀਂ ਫਿਲਮ ਕਹਿ ਦਿੰਦੇ ਹੋ, ਹਾਲਾਂਕਿ ਮੈਂ ਇਸ ਪ੍ਰੋਡਕਸ਼ਨ ਲਈ ਫਿਲਮ ਸ਼ਬਦ ਇਸਤੇਮਾਲ ਨਹੀਂ ਕਰੂੰਗਾ, ਕਈ ਵਾਰ ਅਜਿਹੀਆਂ ਪ੍ਰੋਡਕਸ਼ਨਾਂ ਫਿਲਮ ਤੋਂ ਬਹੁਤ ਅੱਗੇ ਦੀ ਗੱਲ ਕਰਦੀਆਂ ਹੁੰਦੀਆਂ ਨੇ, ਕਿਉਂਕਿ ਇੱਕ ਤਾਂ ਇਹ ਫੀਮੇਲ ਕਰੈਕਟਰ 'ਤੇ ਆ। ਆਮ ਤੌਰ 'ਤੇ ਜਿਹੜੀਆਂ ਫਿਲਮਾਂ ਹੁੰਦੀਆਂ ਨੇ ਉਹਨਾਂ ਦਾ ਫਾਰਮੂਲਾ ਹੋਰ ਤਰ੍ਹਾਂ ਦਾ ਹੁੰਦਾ, ਕਮੇਡੀ ਹੋ ਗਈ, ਸੌਂਗ ਹੋ ਗਿਆ, ਤਿੰਨ ਚਾਰ ਕਰੈਕਟਰ ਦੇ ਦੁਆਲੇ ਚਾਰ ਪੰਜ ਦਾ ਸੰਗੀਤ ਜਾਂ ਉਹ ਦੌੜਦਾ ਹੁੰਦਾ, ਉਹ ਚੀਜ਼ਾਂ ਲੋਕ ਦੇਖ ਚੁੱਕੇ ਨੇ, ਲਗਭਗ ਅੱਕ ਵੀ ਚੁੱਕੇ ਨੇ। ਜੇਕਰ ਫੈਮਲੀਜ਼ ਨੂੰ ਤੁਸੀਂ ਲੈ ਕੇ ਆਉਣਾ ਸਿਨੇਮਾ ਦੇ ਵਿੱਚ, ਉਹਨਾਂ ਨੂੰ ਕੁਛ ਵਧੀਆ ਚੀਜ਼ ਦੇਣੀ ਆ, ਤਾਂ ਮੇਰੇ ਖਿਆਲ 'ਚ ਇਸ ਤੋਂ ਚੰਗਾ ਹੋਰ ਕੰਸੈਪਟ ਹੋ ਨਹੀਂ ਸਕਦਾ। ਹੁਣ ਗੱਲ ਵਾਰ-ਵਾਰ ਆਉਂਦੀ ਆ ਕਿ ਜਦੋਂ ਅਸੀਂ ਅੱਜ ਦੇ ਫੋਰਮੈਟ ਤੋਂ, ਅੱਜ ਦੇ ਕਮੇਡੀ ਵਾਲੇ ਤੋਂ ਅੱਕ ਗਏ ਹਾਂ, ਤਾਂ ਫਿਰ ਸਾਡੇ ਕੋਲ ਹੈ ਕੀ ਆ? ਸਾਡੇ ਕੋਲ ਬਹੁਤ ਇਤਿਹਾਸ 'ਚ ਬੜਾ ਕੁਝ ਪਿਆ, ਉਹਦੇ ਵੱਲ ਇਹ ਪਹਿਲਾ ਕਦਮ ਹੈ। ਇਸ ਤੋਂ ਬਿਨਾਂ ਜਿਹੜਾ ਲਾਸਟ ਈਅਰ ਸੀਗਾ, ਤੁਸੀਂ ਮਸਤਾਨੇ ਫਿਲਮ ਦੀ ਗੱਲ ਕੀਤੀ ਹੈ, ਕਾਮਯਾਬੀ ਤੋਂ ਵੀ ਅੱਗੇ ਦੀ ਉਹਦੇ ਵਿੱਚ ਉਹਨਾਂ ਨੂੰ ਸਕਸੈਸ ਮਿਲੀ ਆ। ਉਸੇ ਤਰ੍ਹਾਂ ਇਸ ਤਰ੍ਹਾਂ ਇਹ ਇੱਕਮਾਤਰ ਤਾਂ ਫਿਲਮ ਹੈ ਇਸ ਕੰਸੈਪਟ 'ਤੇ, ਇਸ ਜੈਨਰ ਦੀ ਹੋਰ ਤਾਂ ਕੋਈ ਨੇੜੇ ਤੇੜੇ ਫਿਲਮ ਹੈ ਨਹੀਂ। ਇਸ ਕਰਕੇ ਉਹਨੂੰ ਮੇਰੇ ਖਿਆਲ 'ਚ ਤਾਂ ਪੂਰਾ ਉਮੀਦ ਹੈ ਕਿ ਭਰਵਾਂ ਹੁੰਗਾਰਾ ਮਿਲੂਗਾ ਜੀ।
ਤੇ ਜੀ, ਤੇ ਤੁਸੀਂ ਮਸਤਾਨੇ ਦਾ ਜ਼ਿਕਰ ਕੀਤਾ ਤੇ ਚੱਲਦੇ ਚੱਲਦੇ ਗੁਰਪ੍ਰੀਤ ਘੁੱਗੀ ਹੋਣਾ ਦਾ ਵੀ ਜ਼ਿਕਰ ਹੋ ਜਾਏ, ਉਹ ਇਸ ਫਿਲਮ ਦੇ ਵਿੱਚ ਫਿਰ ਮੁੱਖ ਰੋਲ ਨਿਭਾ ਰਹੇ ਨੇ ਤੇ ਦਰਸ਼ਕਾਂ ਨੂੰ ਪੂਰੀ ਚਾਹਤ ਹੈ ਕਿ ਕਦੋਂ ਗੁਰਪ੍ਰੀਤ ਸਿੰਘ ਹੋਣਾ ਦਾ ਜਿਹੜਾ ਕੰਮਕਾਰ ਹੈ ਜਿਹੜਾ ਉਸ ਨੂੰ ਵੇਖਿਆ ਜਾਵੇ, ਤੇ ਇਸ ਦੇ ਨਾਲ ਨਾਲ ਜਿਹੜਾ ਫਿਲਮ ਦਾ ਮੁੱਖ ਜਿਹੜਾ ਪਾਤਰ ਹੈ ਰਜਨੀ ਫਿਲਮ ਦੇ ਵਿੱਚ, ਉਸ ਉਹਨਾਂ ਦਾ ਜਿਹੜਾ ਕੰਮਕਾਰ ਵੇਖ ਕੇ ਕਿ ਉਹ ਸੱਚਮੁੱਚ ਉਸ ਵਕਤ ਉਸ ਯੁੱਗ ਦੇ ਵਿੱਚ ਲੈ ਜਾਣਗੇ ਫਿਰ ਇੱਕ ਵਾਰ ਗੁਰਪ੍ਰੀਤ ਘੁੱਗੀ, ਕਿਉਂਕਿ ਮਸਤਾਨਾ ਜਦੋਂ ਆਈ ਸੀ ਤਾਂ ਗੁਰਪ੍ਰੀਤ ਘੁੱਗੀ ਹੋਣੀ ਛਾ ਗਏ ਸਨ।
ਹਾਂ ਯਾ
ਉਹਨਾਂ ਦੇ ਕੰਮ ਨੂੰ ਲੋਕਾਂ ਨੂੰ ਸ਼ਬਦ ਥੋੜ੍ਹੇ ਪੈ ਗਏ ਸਨ ਉਹਨਾਂ ਦੇ ਕੰਮ ਵਾਸਤੇ ਕਿ ਉਹਨਾਂ ਨੇ ਕਮਾਲ ਕੀਤੀ ਹੈ। ਤੇ ਇਸ ਦੇ ਨਾਲ ਨਾਲ ਦੋਸਤੋ ਦੱਸ ਦਈਏ ਕਿ ਜਿਹੜੀ ਰਜਨੀ ਫਿਲਮ ਹੈ, ਜਿਹੜੇ ਚੰਗੇ ਆਲੋਚਕ ਨੇ ਉਸ ਦੀ ਆਲੋਚਨਾ ਵੀ ਹੁਣ ਕਰ ਰਹੇ ਨੇ।
ਹੂੰ। ਹਾਂ।
ਉਹਨਾਂ ਦਾ ਕਹਿਣ ਤੋਂ ਭਾਵ ਹੈ ਕਿ ਜਿਹੜੇ ਸਿੱਖ ਇਤਿਹਾਸ ਨਾਲ ਸਹੀ ਤੌਰ ਤੇ ਇਨਸਾਫ ਨਹੀਂ ਕੀਤਾ, ਇਸ ਫਿਲਮ ਦੇ ਵਿੱਚ ਕਹਾਣੀ ਜਿਹੜੀ ਹੈ ਸਹੀ ਢੰਗ ਨਾਲ ਨਹੀਂ ਵਿਖਾਈ ਗਈ ਰਜਨੀ ਦੇ ਵਿੱਚ, ਜਿਹੜੇ ਆਲੋਚਕਾਂ ਦਾ ਕਹਿਣਾ ਹੈ।
ਦੇਖੋ, ਹਾਂ, ਫਿਲਮ ਨੂੰ ਅਸਲ ਦੇਖਣ ਤੋਂ ਬਾਅਦ ਅਸਲ ਜਿਹੜਾ ਆਲੋਚਕ ਆ ਦਰਸ਼ਕ ਹੁੰਦਾ। ਜਦੋਂ ਪਹਿਲਾ ਸ਼ੋਅ ਇਹਦਾ ਰਿਲੀਜ਼ ਹੁੰਦਾ, ਉਸ ਤੋਂ ਬਾਅਦ ਦਰਸ਼ਕ ਬਾਹਰ ਆ ਕੇ ਕੀ ਪਹਿਲੇ ਸ਼ੋਅ ਦੇ ਬਾਰੇ ਦੱਸਦਾ, ਉਸ ਤੋਂ ਬਾਅਦ ਅੱਗੇ ਉਹਦੀ ਕਾਮਯਾਬੀ ਦੀ ਨੀਂਹ ਧਰੀ ਜਾਂਦੀ ਹੈ। ਮੇਰੇ ਖਿਆਲ 'ਚ ਦਰਸ਼ਕ ਨੇ ਜ਼ਿਆਦਾ ਫੈਸਲਾ ਕਰਨਾ ਹੁੰਦਾ ਕਿ ਉਹਨੂੰ ਇਹ ਕਹਾਣੀ, ਇਹ ਫਿਲਮਾਂਕਣ ਕਿਸ ਤਰ੍ਹਾਂ ਦਾ ਲੱਗਿਆ। ਇਸ ਕਰਕੇ ਜਦੋਂ ਰਿਲੀਜ਼ ਹੁੰਦੀ ਆ ਅਤੇ ਪਹਿਲੇ ਦਿਨ 'ਤੇ ਜ਼ਿਆਦਾ ਉਮੀਦਾਂ ਨੇ।
ਹੂੰ
ਔਰ ਦੂਸਰੀ ਗੱਲ ਹੈ, ਤੁਸੀਂ ਗੁਰਪ੍ਰੀਤ ਘੁੱਗੀ ਹੋਰਾਂ ਦਾ ਜ਼ਿਕਰ ਕੀਤਾ। ਗੁਰਪ੍ਰੀਤ ਘੁੱਗੀ ਮੇਰੇ ਖਿਆਲ 'ਚ ਹਰੇਕ ਫਰੇਮਵਰਕ 'ਚ ਉਹ ਸੈੱਟ ਬੈਠਦੇ ਨੇ।
ਹੂੰ
ਕਮੇਡੀ 'ਚ ਉਹਨਾਂ ਵਰਗੀ ਕਮੇਡੀ ਕੋਈ ਨਹੀਂ ਕਰ ਸਕਦਾ। ਜੇ ਉਹ ਗੰਭੀਰ ਹੋ ਜਾਵੇ ਤਾਂ ਉਹ ਦਰਸ਼ਕ ਨੂੰ ਬਹੁਤ ਗੰਭੀਰ ਕਰ ਦਿੰਦੇ ਨੇ, ਅਜਿਹੀਆਂ ਗੱਲਾਂ ਬੋਲ ਕੇ ਮਤਲਬ ਰੌਂਗਟੇ ਖੜ੍ਹੇ ਕਰ ਦਿੰਦੇ ਨੇ। ਮਸਤਾਨੇ ਫਿਲਮ ਦਾ ਤੁਸੀਂ ਜ਼ਿਕਰ ਕੀਤਾ, ਹਾਂ, ਉਹਦਾ ਇੱਕ ਸਟਰੋਂਗ ਕਰੈਕਟਰ ਇਸ ਫਿਲਮ 'ਚ ਵੀ ਅਸਰਦਾਰ ਹੈ ਜਿਹੜਾ ਉਹ ਸਾਹਮਣੇ ਆਊਗਾ। ਉਮੀਦ ਹੈ ਕਿ ਗੁਰਪ੍ਰੀਤ ਘੁੱਗੀ ਨੂੰ ਦੇਖ ਕੇ ਵੀ ਠੀਕ ਆ, ਕਾਫੀ ਕੁਝ ਨਵਾਂ ਸਾਨੂੰ ਦੇਖਣ ਨੂੰ ਮਿਲੂਗਾ ਉਹਨਾਂ ਦੇ ਜ਼ਰੀਏ ਵੀ।
ਜੀ ਜੀ। ਸੋ ਦੋਸਤੋ, ਤੁਸੀਂ ਵੀ ਵੇਖਿਓ ਫਿਲਮ ਰਜਨੀ ਤੇ ਕਮੈਂਟ ਵੀ ਜ਼ਰੂਰ ਕਰਿਓ। ਜਿਨ੍ਹਾਂ ਨੇ ਫਿਲਮ ਵੇਖੀ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਫਿਲਮ ਕਿਵੇਂ ਦੀ ਲੱਗੀ।